ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਜਹਾਜ਼ ਚੜ੍ਹਨ ਲੱਗਿਆਂ ਵੀ ਵੀਜ਼ਾ ਰੱਦ ਕਰ ਸਕਣਗੇ ਇਮੀਗ੍ਰੇਸ਼ਨ ਅਫਸਰ। Canada ਨੇ ਇਮੀਗ੍ਰੇਸ਼ਨ ਬਾਰੇ ਆਪਣੇ ਦਿਸ਼ਾ ਨਿਰਦੇਸ਼ਾਂ ਨੂੰ ਕੀਤਾ ਅਪਗ੍ਰੇਡ। ਕੈਨੇਡੀਅਨ ਕੁੜੀ ਨੂੰ ਅਮਰੀਕਾ 'ਚ ਦਾਖਲੇ ਤੋਂ ਰੋਕਿਆ, ਵੈਧ ਟਿਕਟ ਹੋਣ ਦੇ ਬਾਵਜੂਦ ਅਫਸਰਾਂ ਨੇ ਭੇਜਿਆ ਵਾਪਸ। ਯੂਰਪ ਜਾਣ ਵਾਲੇ ਕੈਨੇਡੀਅਨ ਯਾਤਰੀਆਂ ਨੂੰ ਨਵੇਂ ਸਰਹੱਦੀ ਉਪਾਵਾਂ ਦਾ ਸਾਹਮਣਾ। ਕੈਨੇਡੀਅਨ ਯਾਤਰੀਆਂ ਨੂੰ ਆਪਣੇ ਬਾਰੇ ਹੋਰ ਜਾਣਕਾਰੀ ਦੇਣ ਲਈ ਕਿਹਾ ਜਾ ਰਿਹਾ ਹੈ। ਸ਼ਹਿਨਾਜ਼ ਗਿੱਲ ਨੂੰ Canada 'ਚ ਪਏ ਧੱਕੇ, ਵੱਡੀਆਂ ਚੂੰਡੀਆਂ। ਸ਼ਹਿਨਾਜ਼ ਨੇ ਕਿਹਾ, ਇਹ ਪ੍ਰਸ਼ੰਸਕਾਂ ਦਾ ਮੇਰੇ ਪ੍ਰਤੀ ਪਿਆਰ। Canada ਨੇ ਹਾਲ ਹੀ 'ਚ ਇਮੀਗ੍ਰੇਸ਼ਨ ਬਾਰੇ ਆਪਣੇ ਦਿਸ਼ਾ ਨਿਰਦੇਸ਼ਾਂ ਨੂੰ ਅਪਡੇਟ ਕੀਤਾ ਹੈ, ਜਿਸ ਤਹਿਤ ਅਧਿਕਾਰੀਆਂ ਨੂੰ ਪਹਿਲਾਂ ਜਾਰੀ ਹੋ ਚੁੱਕੇ ਵਿਜ਼ਟਰ ਵੀਜ਼ੇ, ਸਟੱਡੀ ਪਰਮਿਟ ਤੇ ਵਰਕ ਪਰਮਿਟ ਰੱਦ ਕਰਨ ਦੀ ਸ਼ਕਤੀ ਦੇ ਦਿੱਤੀ ਗਈ ਹੈ। ਇਸ ਬਦਲਾਅ ਨਾਲ ਇਮੀਗ੍ਰੇਸ਼ਨ ਸ਼ਰਤਾਂ ਦੀ ਲਗਾਤਾਰ ਪਾਲਣਾ ਜ਼ਰੂਰੀ ਹੈ, ਜਿਸ ਨਾਲ ਕੌਮਾਂਤਰੀ ਵਿਦਿਆਰਥੀਆਂ ਅਤੇ ਵਾਰ-ਵਾਰ ਆਉਣ ਵਾਲੇ ਯਾਤਰੀਆਂ ਤੇ ਅਸਰ ਪਵੇਗਾ। ਇਹ ਨਵੇਂ ਨਿਯਮ, ਜੋ ਜੂਨ 2024 'ਚ ਪੇਸ਼ ਕੀਤੇ ਗਏ ਸਨ, ਇਸ ਸਾਲ ਫਰਵਰੀ ਤੋਂ ਅਮਲ 'ਚ ਆ ਗਏ ਨੇ। ਮਾਹਿਰਾਂ ਨੇ ਦੱਸਿਆ ਕਿ ਇਮੀਗ੍ਰੇਸ਼ਨ ਅਧਿਕਾਰੀ ਹੁਣ ਵੀਜ਼ਾ ਜਾਂ ਪਰਮਿਟ ਜਾਰੀ ਹੋਣ ਤੋਂ ਬਾਅਦ ਵੀ ਇਸ ਨੂੰ ਰੱਦ ਕਰ ਸਕਦੇ ਨੇ। ਇਹ ਕਾਰਵਾਈ ਜਹਾਜ਼ ਤੇ ਚੜ੍ਹਨ ਤੋਂ ਪਹਿਲਾਂ, ਪੋਰਟ ਆਫ ਐਂਟਰੀ ਤੇ ਜਾਂ Canada 'ਚ ਰਹਿਣ ਦੀ ਮਿਆਦ ਦੌਰਾਨ ਵੀ ਹੋ ਸਕਦੀ ਹੈ। ਇਸ ਨਵੇਂ ਢਾਂਚੇ ਤਹਿਤ ਸਟੱਡੀ ਪਰਮਿਟ ਸਿਰਫ ਉਦੋਂ ਹੀ ਵੈਧ ਰਹਿੰਦਾ ਹੈ ਜੇ ਵਿਦਿਆਰਥੀ ਆਪਣੀ ਪੂਰੀ ਸਟੇ ਦੌਰਾਨ ਯੋਗਤਾ ਦੀਆਂ ਸ਼ਰਤਾਂ ਨੂੰ ਪੂਰਾ ਕਰਦੇ ਰਹਿਣ। ਨਵੇਂ ਨਿਯਮਾਂ ਮੁਤਾਬਕ ਹੁਣ ਇੱਥੇ ਜਾਇਜ਼ ਤੌਰ ਤੇ ਰਹਿਣ ਵਾਲੇ ਵਿਦਿਆਰਥੀ ਦਾ ਇੱਕ ਮਾਨਤਾ ਪ੍ਰਾਪਤ ਲਰਨਿੰਗ ਇੰਸਟੀਚਿਊਟ 'ਚ ਦਾਖਲ ਹੋਣਾ ਜ਼ਰੂਰੀ ਹੈ ਤੇ ਉਹ ਅਕਾਦਮਿਕ ਤਰੱਕੀ ਕਰ ਰਿਹਾ ਹੋਵੇ। ਇਸ ਤੋਂ ਇਲਾਵਾ ਉਸ ਦਾ ਆਪਣਾ ਪਰਮਿਟ ਦੁਆਰਾ ਨਿਰਧਾਰਤ ਸੀਮਾਵਾਂ ਦੇ ਅੰਦਰ ਹੀ ਕੰਮ ਕਰਨਾ ਵੀ ਜ਼ਰੂਰੀ ਹੈ। ਜੇ ਕੋਈ ਵਿਦਿਆਰਥੀ ਅਧਿਕਾਰਤ ਮਨਜ਼ੂਰੀ ਤੋਂ ਬਿਨਾਂ ਕਲਾਸਾਂ 'ਚ ਜਾਣਾ ਬੰਦ ਕਰ ਦਿੰਦਾ ਹੈ ਜਾਂ ਨਿਰਧਾਰਤ ਸਮੇਂ ਤੋਂ ਵੱਧ ਕੰਮ ਕਰਦਾ ਹੈ, ਤਾਂ ਉਸ ਦਾ ਸਟੱਡੀ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਇੰਸਟੀਚਿਊਟ ਆਪਣੀ ਮਾਨਤਾ ਗੁਆ ਦਿੰਦਾ ਹੈ, ਤਾਂ ਵਿਦਿਆਰਥੀ ਨੂੰ ਆਪਣਾ ਸਟੇਟਸ ਬਰਕਰਾਰ ਰੱਖਣ ਲਈ ਸਮੇਂ ਸਿਰ ਕਿਸੇ ਹੋਰ ਯੋਗ ਸੰਸਥਾ 'ਚ ਟਰਾਂਸਫਰ ਕਰਨਾ ਲਾਜ਼ਮੀ ਹੈ। ਬੋਗਸ ਲੈਟਰ ਆਫ ਐਕਸੈਪਟੈਂਸ ਨਾਲ ਸੰਬੰਧਿਤ ਹਾਲੀਆ ਮਾਮਲਿਆਂ ਨਾਲ ਵੀ ਵੱਡੀ ਗਿਣਤੀ 'ਚ ਸਟੱਡੀ ਪਰਮਿਟ ਰੱਦ ਕੀਤੇ ਜਾ ਰਹੇ ਨੇ, ਭਾਵੇਂ ਵਿਦਿਆਰਥੀਆਂ ਨੂੰ ਲੈਟਰ ਆਫ ਐਕਸੈਪਟੈਂਸ ਦੇ ਅਸਲੀ ਜਾਂ ਨਕਲੀ ਹੋਣ ਦਾ ਪਤਾ ਹੋਵੇ ਜਾਂ ਨਾ। ਇਹਨਾਂ ਨਿਯਮਾਂ 'ਚ ਤਬਦੀਲੀ ਵਾਰ-ਵਾਰ Canada ਆਉਣ ਵਾਲੇ ਯਾਤਰੀਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਇੱਕ ਅਧਿਕਾਰੀ ਹੁਣ ਮੌਜੂਦਾ visitorvisa ਰੱਦ ਕਰ ਸਕਦਾ ਹੈ, ਜੇਕਰ ਅਧਿਕਾਰੀ ਦਾ ਮੰਨਣਾ ਹੈ ਕਿ ਵੀਜ਼ਾ ਧਾਰਕ ਆਪਣੀ ਸਟੇ ਦੀ ਮਿਆਦ ਦੇ ਖਤਮ ਹੋਣ ਤੇ ਵੀ Canada ਤੋਂ ਵਾਪਸ ਨਹੀਂ ਜਾਵੇਗਾ। ਇਸ ਦੇ ਨਾਲ ਹੀ ਇਹ ਨਿਯਮ ਉਹਨਾਂ ਮਾਪਿਆਂ ਤੇ ਵੀ ਅਸਰ ਪਾਉਣਗੇ ਜੋ ਕਿ ਵਾਰ-ਵਾਰ ਆਪਣੇ ਬੱਚਿਆਂ ਨੂੰ ਮਿਲਣ Canada ਜਾਂਦੇ ਨੇ। ਬਿੱਲ C-12 ਨੂੰ ਹਾਲ ਹੀ 'ਚ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਬਾਰੇ ਸਥਾਈ ਕਮੇਟੀ ਕੋਲ ਵਿਸਥਾਰਤ ਸਮੀਖਿਆ ਲਈ ਭੇਜਿਆ ਗਿਆ ਹੈ। ਇਹ ਬਿੱਲ ਇਮੀਗ੍ਰੇਸ਼ਨ ਮੰਤਰੀ ਤੇ ਸਰਹੱਦੀ ਅਧਿਕਾਰੀਆਂ ਨੂੰ ਵੀਜ਼ੇ ਅਤੇ ਪਰਮਿਟਸ ਨੂੰ ਰੱਦ ਕਰਨ ਦੀ ਵਿਸਤ੍ਰਿਤ ਅਥਾਰਟੀ ਦੇਣ ਅਤੇ ਦੇਸ਼ ਨਿਕਾਲੇ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਦੀ ਮੰਗ ਕਰਦਾ ਹੈ। ਇਮੀਗ੍ਰੇਸ਼ਨ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਬਿੱਲ ਅਸਥਾਈ ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਮੁਸ਼ਕਲਾਂ ਨੂੰ ਵਧਾ ਸਕਦਾ ਹੈ।
ਆਪਣੇ ਦਾਦਾ ਦਾਦੀ ਨੂੰ ਮਿਲਣ ਲਈ ਦੱਖਣ ਵੱਲ ਉਡਾਣ ਭਰਨ ਵਾਲੀ ਇੱਕ 20 ਸਾਲਾ ਕੈਨੇਡੀਅਨ ਲੜਕੀ ਨੂੰ ਹਾਲ ਹੀ 'ਚ ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਅਮਰੀਕੀ ਕਸਟਮ ਅਫਸਰਾਂ ਦੁਆਰਾ ਸੰਯੁਕਤ ਰਾਜ 'ਚ ਦਾਖਲੇ ਤੋਂ ਇਨਕਾਰ ਕਰ ਦਿੱਤਾ ਗਿਆ। ਜੂਲੀਆ, ਜਿਸ ਨੇ ਮੀਡੀਆ ਨੂੰ ਆਪਣਾ ਨਾਮ ਸਾਂਝਾ ਨਾ ਕਰਨ ਲਈ ਕਿਹਾ, ਨੇ ਹੈਰਾਨੀ ਭਰੇ ਚਿਹਰੇ ਨਾਲ ਦੱਸਿਆ ਕਿ ਕਸਟਮ ਅਫਸਰਾਂ ਨੂੰ ਲੱਗਦਾ ਸੀ ਕਿ ਉਹ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਪ੍ਰਵਾਸ ਕਰ ਰਹੀ ਹੈ। ਉਸ ਦੀ ਮਾਂ ਕੇਟ, ਜੋ ਕਿ ਆਪਣੀ ਧੀ ਦਾ ਹਵਾਈ ਅੱਡੇ ਤੇ ਫਸੇ ਹੋਣ ਤੇ ਫੋਨ ਆਉਣ ਤੇ ਹੈਰਾਨ ਸੀ, ਨੇ ਕਿਹਾ, "ਇਮਾਨਦਾਰੀ ਨਾਲ ਇਹ ਥੋੜ੍ਹੀ ਤਾਕਤ ਦੀ ਦੁਰਵਰਤੋਂ ਵਰਗਾ ਮਹਿਸੂਸ ਹੋਇਆ।" ਜੂਲੀਆ 3 ਨਵੰਬਰ ਨੂੰ ਆਪਣਾ ਬੈਗ ਪੈਕ ਕਰਕੇ ਤੇ ਇੱਕ ਵੈਧ ਕੈਨੇਡੀਅਨ ਪਾਸਪੋਰਟ ਲੈ ਕੇ ਪੀਅਰਸਨ ਹਵਾਈ ਅੱਡੇ ਤੇ ਪਹੁੰਚੀ ਸੀ। ਉਸਨੇ ਦੱਸਿਆ ਕਿ ਉਸਨੇ ਪੋਰਟਰ ਏਅਰਲਾਈਨਜ਼ ਨਾਲ ਓਰਲੈਂਡੋ ਲਈ ਆਉਣ ਜਾਣ ਦੀ ਹਵਾਈ ਟਿਕਟ ਖਰੀਦੀ ਸੀ ਤੇ ਫਲੋਰੀਡਾ 'ਚ ਆਪਣੇ ਦਾਦਾ ਦਾਦੀ ਨਾਲ ਕੁਝ ਵਧੀਆ ਸਮਾਂ ਬਿਤਾਉਣ ਤੇ ਤਾਜ਼ਗੀ ਮਹਿਸੂਸ ਕਰਨ ਲਈ 6 ਹਫ਼ਤਿਆਂ ਦੀ ਯਾਤਰਾ ਦੀ ਉਮੀਦ ਕਰ ਰਹੀ ਸੀ। 20 ਸਾਲਾ ਜੂਲੀਆ, ਜੋ ਬਸੰਤ ਤੱਕ ਸਕੂਲ ਤੋਂ ਛੁੱਟੀ ਤੇ ਹੈ, ਕਈ ਨੌਜਵਾਨ ਕੈਨੇਡੀਅਨਜ਼ ਵਾਂਗ ਕੋਈ ਨੌਕਰੀ ਨਹੀਂ ਲੱਭ ਸਕੀ। ਇਸ ਲਈ ਉਸਨੇ ਛੁੱਟੀ ਦਾ ਫਾਇਦਾ ਉਠਾਉਣ ਅਤੇ ਦੱਖਣ ਵੱਲ ਜਾਣ ਦਾ ਫੈਸਲਾ ਕੀਤਾ, ਪਰ ਉਸ ਦੀਆਂ ਯੋਜਨਾਵਾਂ ਨੂੰ ਕਸਟਮ ਅਫਸਰਾਂ ਨੇ ਤੁਰੰਤ ਰੋਕ ਦਿੱਤਾ। ਜੂਲੀਆ ਨੇ ਦੱਸਿਆ ਕਿ ਉਹ 1.5 ਘੰਟਾ ਲਾਈਨ 'ਚ ਉਡੀਕ ਕਰਦੀ ਰਹੀ। ਇਸ ਤੋਂ ਪਹਿਲਾਂ ਆਖਰਕਾਰ ਪੀਅਰਸਨ ਹਵਾਈ ਅੱਡੇ ਦੇ ਪ੍ਰੀ ਕਲੀਅਰੈਂਸ ਕਾਊਂਟਰ ਤੇ ਇੱਕ ਅਮਰੀਕੀ ਕਸਟਮ ਅਫਸਰ ਕੋਲ ਜਾਣ ਤੇ ਕੁਝ ਮਿਆਰੀ ਸਵਾਲਾਂ ਦੇ ਜਵਾਬ ਦੇਣ ਦੀ ਉਸ ਦੀ ਵਾਰੀ ਆਈ। ਹਾਲਾਂਕਿ ਉਸ ਨੂੰ ਜਲਦੀ ਹੀ ਪਤਾ ਲੱਗਾ ਕਿ ਅਫਸਰਾਂ ਨੇ ਉਸ ਤੇ ਸ਼ੱਕ ਕੀਤਾ। ਜੂਲੀਆ ਨੇ ਕਿਹਾ, "ਉਹਨਾਂ ਨੇ ਮੈਨੂੰ ਫਲੈਗ ਕਰਨ ਅਤੇ ਇੱਕ ਵੱਖਰੇ ਕਮਰੇ 'ਚ ਲਿਆਉਣ ਦਾ ਫੈਸਲਾ ਕੀਤਾ।" ਜੂਲੀਆ ਨੇ ਕਿਹਾ ਕਿ ਉਸ ਨੂੰ ਚਿੰਤਾ ਹੋਣ ਲੱਗੀ ਉਸ ਦੀ ਉਡਾਣ ਖੁੰਝ ਜਾਵੇਗੀ, ਫਿਰ ਦੱਸਿਆ ਕਿ ਮੈਨੂੰ ਅਮਰੀਕਾ 'ਚ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ। ਜਦੋਂ ਕੈਨੇਡੀਅਨ ਮੀਡੀਆ ਨੇ ਪੁੱਛਿਆ ਕਿ ਕੀ ਉਸ ਦੀ ਅਮਰੀਕਾ 'ਚ ਪ੍ਰਵਾਸ ਕਰਨ ਦੀ ਕੋਈ ਯੋਜਨਾ ਸੀ, ਤਾਂ ਟੋਰਾਂਟੋ ਦੇ ਰਹਿਣ ਵਾਲੀ ਇਸ ਲੜਕੀ ਨੇ ਆਪਣੇ ਜਜ਼ਬਾਤ ਸਾਂਝੇ ਕਰਨ 'ਚ ਸੰਕੋਚ ਨਹੀਂ ਕੀਤਾ। ਉਸਨੇ ਕਿਹਾ, "ਮੈਨੂੰ ਕਦੇ ਵੀ ਅਮਰੀਕਾ 'ਚ ਰਹਿਣ ਦੀ ਕੋਈ ਦਿਲਚਸਪੀ ਨਹੀਂ ਹੈ।" ਇਮੀਗ੍ਰੇਸ਼ਨ ਵਕੀਲ ਹੀਥਰ ਸੇਗਲ ਨੇ ਦੱਸਿਆ ਕਿ ਅਮਰੀਕੀ ਕਸਟਮ ਅਫਸਰਾਂ ਦੁਆਰਾ ਕੈਨੇਡੀਅਨਜ਼ ਨੂੰ ਰੋਕੇ ਜਾਣ ਦੀ ਘਟਨਾ ਵਧੇਰੇ ਵਾਰ ਹੋ ਰਹੀ ਹੈ। ਯੂਐਸ ਹੋਮਲੈਂਡ ਸਿਕਿਉਰਿਟੀ ਦੀ ਇੱਕ ਚੈੱਕਲਿਸਟ ਜੂਲੀਆ ਨੂੰ ਘਰ ਭੇਜੀ ਗਈ ਸੀ। ਸ਼ੀਟ ਤੇ ਇੱਕ ਕਸਟਮ ਅਫਸਰ ਨੇ ਨੋਟ ਕੀਤਾ ਕਿ ਜੂਲੀਆ ਨੇ ਵਾਪਸੀ ਦੀ ਟਿਕਟ ਦਾ ਸਬੂਤ ਨਹੀਂ ਦਿੱਤਾ, ਹਾਲਾਂਕਿ ਉਸਨੇ ਮੀਡੀਆ ਨੂੰ ਆਪਣਾ ਯਾਤਰਾ ਵੇਰਵਾ ਪੋਰਟਰ ਏਅਰਲਾਈਨਜ਼ 'ਚ ਨਾਲ ਵਾਪਸੀ ਦੀ ਉਡਾਣ ਸਮੇਤ ਦਿਖਾਇਆ। ਜੂਲੀਆ ਨੇ ਕਿਹਾ ਕਿ ਉਸਨੇ ਕਸਟਮ ਅਫਸਰਾਂ ਨੂੰ ਵਾਪਸੀ ਦੀ ਮਿਤੀ ਪ੍ਰਦਾਨ ਕੀਤੀ ਸੀ। ਕਸਟਮ ਅਫਸਰਾਂ ਨੇ Canada 'ਚ ਉਸਦੇ ਰੁਜ਼ਗਾਰ ਅਤੇ ਸਕੂਲਿੰਗ ਦਾ ਸਬੂਤ ਵੀ ਮੰਗਿਆ ਸੀ ਤੇ ਕਿਹਾ ਕਿ ਉਹ ਅਜਿਹਾ ਕਰਨ 'ਚ ਅਸਮਰੱਥ ਸੀ ਕਿਉਂਕਿ ਉਹ ਵਰਤਮਾਨ 'ਚ ਬੇਰੁਜ਼ਗਾਰ ਹੈ ਤੇ ਸਕੂਲ ਤੋਂ ਛੁੱਟੀ ਤੇ ਹੈ। ਬਹੁਤ ਸਾਰੇ ਕੈਨੇਡੀਅਨ ਯਾਤਰੀਆਂ ਨੂੰ ਯੂਰਪ ਜਾਣ ਤੇ ਆਪਣੇ ਬਾਰੇ ਹੋਰ ਜਾਣਕਾਰੀ ਦੇਣ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਅਧਿਕਾਰੀਆਂ ਨੇ ਨਵੇਂ ਸੁਰੱਖਿਆ ਉਪਾਅ ਸ਼ੁਰੂ ਕਰ ਦਿੱਤੇ ਨੇ। ਯੂਰਪੀ ਦੇਸ਼ ਥੋੜ੍ਹੇ ਸਮੇਂ ਲਈ ਰੁਕਣ ਵਾਲੇ ਲੋਕਾਂ ਨੂੰ ਰਜਿਸਟਰ ਕਰਨ ਲਈ ਇੱਕ ਸਰਹੱਦ ਪ੍ਰਬੰਧਨ ਪ੍ਰਣਾਲੀ ਸ਼ੁਰੂ ਕਰ ਰਹੇ ਨੇ ਤੇ ਅਗਲੇ ਸਾਲ ਦੇ ਅਖੀਰ ਤੋਂ ਸ਼ੁਰੂ ਕਰਕੇ ਬਹੁਤ ਸਾਰੇ ਸੈਲਾਨੀਆਂ ਨੂੰ ਪਹਿਲਾਂ ਤੋਂ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਇਸ ਦਾ ਮਕਸਦ ਐਂਟਰੀ ਐਗਜ਼ਿਟ ਸਿਸਟਮ ਦੀ ਪ੍ਰਣਾਲੀ ਦੀ ਵਰਤੋਂ ਕਰ ਰਹੇ 29 ਯੂਰਪੀ ਦੇਸ਼ਾਂ 'ਚ ਸਰਹੱਦ ਪ੍ਰਬੰਧਨ ਨੂੰ ਆਧੁਨਿਕ ਬਣਾਉਣਾ ਹੈ, ਜਿਸ ਵਿੱਚ ਗੈਰ ਯੂਰਪੀ ਰਾਸ਼ਟਰੀਆਂ ਦੇ ਦਾਖਲੇ, ਬਾਹਰ ਨਿਕਲਣ ਤੇ ਦਾਖਲੇ ਤੋਂ ਇਨਕਾਰ ਨੂੰ ਇਲੈਕਟ੍ਰੋਨਿਕ ਤਰੀਕੇ ਨਾਲ ਰਜਿਸਟਰ ਕੀਤਾ ਜਾਵੇਗਾ। ਇਹ ਪ੍ਰਣਾਲੀ, ਜੋ 10 ਅਪ੍ਰੈਲ ਤੱਕ ਪੂਰੀ ਤਰ੍ਹਾਂ ਲਾਗੂ ਹੋਣ ਲਈ ਤਿਆਰ ਹੈ, ਥੋੜ੍ਹੇ ਸਮੇਂ ਦੇ ਵੀਜ਼ੇ ਵਾਲੇ ਸੈਲਾਨੀਆਂ ਦੇ ਨਾਲ-ਨਾਲ ਉਹਨਾਂ ਯਾਤਰੀਆਂ ਤੇ ਵੀ ਲਾਗੂ ਹੁੰਦੀ ਹੈ ਜਿਨ੍ਹਾਂ ਨੂੰ 180 ਦਿਨਾਂ ਦੀ ਕਿਸੇ ਵੀ ਮਿਆਦ 'ਚ ਵੱਧ ਤੋਂ ਵੱਧ 90 ਦਿਨਾਂ ਲਈ ਰਹਿਣ ਲਈ ਵੀਜ਼ੇ ਦੀ ਲੋੜ ਨਹੀਂ ਹੈ। ਇਹਨਾਂ ਵਿੱਚ ਬਹੁਤ ਸਾਰੇ ਕੈਨੇਡੀਅਨ ਵੀ ਸ਼ਾਮਲ ਨੇ। ਇਹ ਪ੍ਰਣਾਲੀ ਪਛਾਣ ਦੀ ਪੁਸ਼ਟੀ ਕਰਨ ਲਈ ਚਿਹਰੇ ਦੀਆਂ ਤਸਵੀਰਾਂ ਤੇ ਉਂਗਲਾਂ ਦੇ ਨਿਸ਼ਾਨ ਇਕੱਠਾ ਕਰਨ ਲਈ ਇਲੈਕਟ੍ਰੋਨਿਕ ਕਿਓਸਕ ਸਮੇਤ ਕਈ ਤਰੀਕਿਆਂ ਦੀ ਵਰਤੋਂ ਕਰਦੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਾਇਓਮੈਟ੍ਰਿਕ ਡੇਟਾ ਇਹ ਨਿਰਧਾਰਤ ਕਰਨ 'ਚ ਮਦਦ ਕਰੇਗਾ ਕਿ ਕੀ ਲੋਕ ਆਪਣੀ ਇਜਾਜ਼ਤ ਵਾਲੇ ਠਹਿਰਨ ਦੀ ਮਿਆਦ ਤੋਂ ਵੱਧ ਰਹਿ ਰਹੇ ਨੇ ਤੇ ਇਹ ਉਪਾਅ ਸੰਗਠਿਤ ਅਪਰਾਧ ਅਤੇ ਅੱਤਵਾਦ ਵਿਰੁੱਧ ਲੜਾਈ 'ਚ ਵੀ ਯੋਗਦਾਨ ਪਾਵੇਗਾ। ਅਗਲੇ ਸਾਲ ਦੇ ਅਖੀਰ 'ਚ ਕਿਸੇ ਸਮੇਂ ਦਾ ਦੂਜਾ ਉਪਾਅ ਯੂਰਪੀ ਯਾਤਰਾ ਜਾਣਕਾਰੀ ਤੇ ਅਧਿਕਾਰ ਪ੍ਰਣਾਲੀ ਲਾਗੂ ਹੋ ਜਾਵੇਗਾ। ਇਹ ਯਾਤਰਾ ਅਧਿਕਾਰ 30 ਯੂਰਪੀ ਦੇਸ਼ਾਂ 'ਚ ਯਾਤਰਾ ਕਰਨ ਵਾਲੇ ਵੀਜ਼ਾ ਮੁਕਤ ਯਾਤਰੀਆਂ ਲਈ ਇੱਕ ਦਾਖਲਾ ਜ਼ਰੂਰਤ ਹੋਵੇਗਾ। 2016 'ਚ ਆਟਵਾ ਨੇ Canada ਲਈ ਉਡਾਣ ਭਰਨ ਵਾਲੇ ਜ਼ਿਆਦਾਤਰ ਵੀਜ਼ਾ ਮੁਕਤ ਸੈਲਾਨੀਆਂ ਨੂੰ ਅਜਿਹਾ ਦਸਤਾਵੇਜ਼ ਰੱਖਣ ਦੀ ਲੋੜ ਕਰਨੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਜਿਸ ਨੂੰ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਵਜੋਂ ਜਾਣਿਆ ਜਾਂਦਾ ਹੈ। ਅਗਲੇ ਸਾਲ ਦੇ ਅਖੀਰ ਤੋਂ ਸ਼ੁਰੂ ਕਰਕੇ ਇਲੈਕਟ੍ਰੋਨਿਕ ਯਾਤਰਾ ਅਧਿਕਾਰ 20 ਯੂਰੋ 'ਚ ਇੱਕ ਆਨਲਾਈਨ ਪੋਰਟਲ ਰਾਹੀਂ ਖਰੀਦ ਲਈ ਉਪਲਬਧ ਹੋਵੇਗਾ। 18 ਸਾਲ ਤੋਂ ਘੱਟ ਉਮਰ ਜਾਂ 70 ਸਾਲ ਤੋਂ ਵੱਧ ਉਮਰ ਦੇ ਬਿਨੈਕਾਰ ਭੁਗਤਾਨ ਤੋਂ ਛੋਟ ਵਾਲੇ ਲੋਕਾਂ ਚੋਂ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਅਰਜ਼ੀਆਂ ਤੇ ਕੁਝ ਮਿੰਟਾਂ 'ਚ ਕਾਰਵਾਈ ਕੀਤੀ ਜਾਵੇਗੀ, ਹਾਲਾਂਕਿ ਕੁਝ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ। ਇਹ ਦਸਤਾਵੇਜ਼ ਧਾਰਕ ਨੂੰ ਥੋੜ੍ਹੇ ਸਮੇਂ ਦੇ ਠਹਿਰਨ ਲਈ ਜਿੰਨੀ ਵਾਰ ਚਾਹੁਣ ਭਾਗ ਲੈਣ ਵਾਲੇ ਦੇਸ਼ਾਂ 'ਚ ਦਾਖਲ ਹੋਣ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਅਧਿਕਾਰੀ ਚੇਤਾਵਨੀ ਦਿੰਦੇ ਨੇ ਕਿ ਯਾਤਰਾ ਅਧਿਕਾਰ ਦਾਖਲੇ ਦੀ ਗਰੰਟੀ ਨਹੀਂ ਦਿੰਦਾ ਤੇ ਇੱਕ ਸਰਹੱਦੀ ਗਾਰਡ ਅਜੇ ਵੀ ਪਾਸਪੋਰਟ ਅਤੇ ਹੋਰ ਦਸਤਾਵੇਜ਼ ਦੇਖਣ ਲਈ ਕਹੇਗਾ। ਯਾਤਰੀਆਂ ਨੂੰ ਸਲਾਹ ਦਿੱਤੀ ਜਾਵੇਗੀ ਕਿ ਉਹ ਏਅਰਲਾਈਨ ਟਿਕਟ ਖਰੀਦਣ ਜਾਂ ਰਿਹਾਇਸ਼ ਬੁੱਕ ਕਰਨ ਤੋਂ ਪਹਿਲਾਂ ਯਾਤਰਾ ਅਧਿਕਾਰ ਲਈ ਅਰਜ਼ੀ ਦੇਣ। ਬਾਲੀਵੁੱਡ ਅਦਾਕਾਰਾ ਸ਼ਹਿਨਾਜ਼ ਗਿੱਲ ਆਪਣੀ ਨਵੀਂ ਫਿਲਮ ਇੱਕ ਕੁੜੀ ਨੂੰ ਲੈ ਕੇ ਚਰਚਾ 'ਚ ਹੈ। ਫਿਲਮ ਦੇ ਪ੍ਰਮੋਸ਼ਨ ਲਈ Canada ਦੇ ਵੈਨਕੂਵਰ ਪਹੁੰਚੀ ਸ਼ਹਿਨਾਜ਼ ਗਿੱਲ ਨੇ ਉੱਥੋਂ ਦੇ ਲੋਕਾਂ ਨਾਲ ਮਿਲਣ ਦਾ ਆਪਣਾ ਤਜਰਬਾ ਇੰਸਟਾਗ੍ਰਾਮ ਤੇ ਇੱਕ ਵੀਡੀਓ ਰਾਹੀਂ ਸਾਂਝਾ ਕੀਤਾ। ਇਸ ਵੀਡੀਓ 'ਚ ਸ਼ਹਿਨਾਜ਼ ਗਿੱਲ ਨਾਲ ਪੰਜਾਬੀ ਅਦਾਕਾਰ ਤੇ ਗਾਇਕ ਗਿੱਪੀ ਗਰੇਵਾਲ ਵੀ ਨਜ਼ਰ ਆ ਰਹੇ ਨੇ। ਵੀਡੀਓ 'ਚ ਗਿੱਪੀ ਗਰੇਵਾਲ ਨੇ ਸ਼ਹਿਨਾਜ਼ ਤੋਂ ਪੁੱਛਿਆ ਕਿ ਉਹਨਾਂ ਨੇ ਸੁਣਿਆ ਸੀ ਕਿ ਫਿਲਮ ਦੀ ਓਪਨਿੰਗ ਦੇ ਪਹਿਲੇ ਦਿਨ ਬਹੁਤ ਘੱਟ ਲੋਕ ਆਏ ਸਨ ਤੇ ਉਹ ਬਹੁਤ ਘਬਰਾਈ ਹੋਈ ਸੀ। ਇਸ ਤੇ ਸ਼ਹਿਨਾਜ਼ ਨੇ ਮੰਨਿਆ ਕਿ ਅਸਲ 'ਚ ਅਜਿਹਾ ਹੀ ਸੀ, ਸ਼ੁਰੂਆਤ 'ਚ ਲੋਕਾਂ ਦਾ ਹੁੰਗਾਰਾ ਠੰਡਾ ਸੀ। ਸ਼ਹਿਨਾਜ਼ ਗਿੱਲ ਨੇ ਦੱਸਿਆ ਕਿ ਹੁਣ ਉਹਨਾਂ ਨੂੰ ਸਾਰਿਆਂ ਤੋਂ ਚੰਗਾ ਰਿਵਿਊ ਮਿਲ ਰਿਹਾ ਹੈ। ਪ੍ਰਸ਼ੰਸਕ ਉਹਨਾਂ ਨੂੰ ਦੇਖਣ ਲਈ ਵੱਡੀ ਗਿਣਤੀ 'ਚ ਉਮੜ ਰਹੇ ਨੇ। ਸ਼ਹਿਨਾਜ਼ ਨੇ ਤਜਰਬਾ ਸਾਂਝਾ ਕਰਦਿਆਂ ਦੱਸਿਆ ਕਿ ਕੁਝ ਥੀਏਟਰਸ ਦੇ ਵਿੱਚ ਦਰਸ਼ਕਾਂ ਦਾ ਉਤਸ਼ਾਹ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਭੀੜ ਦੇ ਵਿਚਕਾਰ ਧੱਕੇ ਵੀ ਖਾਣੇ ਪਏ। ਇੱਕ ਥੀਏਟਰ 'ਚ ਤਾਂ ਹਾਲਾਤ ਇੰਨੇ ਖਰਾਬ ਹੋ ਗਏ ਕਿ ਲੋਕਾਂ ਨੇ ਉਹਨਾਂ ਨੂੰ ਚੁੰਡੀਆਂ ਤੱਕ ਵੱਢੀਆਂ, ਜਿਸ ਕਾਰਨ ਉਹਨਾਂ ਨੂੰ ਉੱਥੋਂ ਭੱਜਣਾ ਪਿਆ। ਉਹਨਾਂ ਨੂੰ ਬਚਣ ਲਈ ਦੂਜੇ ਥੀਏਟਰ 'ਚ ਜਾਣਾ ਪਿਆ। ਸ਼ਹਿਨਾਜ਼ ਗਿੱਲ ਨੇ ਕਿਹਾ, ਭਾਵੇਂ ਪ੍ਰਸ਼ੰਸਕਾਂ ਨੇ ਉਹਨਾਂ ਨੂੰ ਧੱਕੇ ਮਾਰੇ ਤੇ ਚੁੰਡੀਆਂ ਵੱਢੀਆਂ, ਪਰ ਇਹ ਉਹਨਾਂ ਦਾ ਮੇਰੇ ਲਈ ਪਿਆਰ ਸੀ। ਜਦੋਂ ਗਿੱਪੀ ਗਰੇਵਾਲ ਨੇ ਪੁੱਛਿਆ ਕਿ ਇਹ ਕਿਹੋ ਜਿਹਾ ਪਿਆਰ ਹੈ, ਤਾਂ ਸ਼ਹਿਨਾਜ਼ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਕਿ ਉਹ ਬਸ ਉਹਨਾਂ ਨੂੰ ਪਿਆਰ ਕਰ ਰਹੇ ਸਨ। ਇਸ ਦੇ ਉਲਟ ਸ਼ਹਿਨਾਜ਼ ਨੇ ਕਿਹਾ ਕਿ ਇੱਕ ਹੋਰ ਥੀਏਟਰ 'ਚ ਦਰਸ਼ਕ ਬਹੁਤ ਵਧੀਆ ਤੇ ਸ਼ਾਂਤ ਤਰੀਕੇ ਨਾਲ ਮਿਲੇ, ਜਿਸ ਨਾਲ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਇਸ ਦੌਰਾਨ ਗਿੱਪੀ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਫਿਲਮ ਸਿੰਘ ਵਰਸਸ ਕੌਰ ਵੀ ਆਉਣ ਵਾਲੀ ਹੈ।
ਪੰਜਾਬੀ ਜਿੱਥੇ ਵੀ ਗਏ, ਉਹਨਾਂ ਨੇ ਆਪਣੀ ਮਿਹਨਤ ਮੁਸ਼ੱਕਤ ਨਾਲ ਹਰ ਬੁਲੰਦੀ ਨੂੰ ਛੋਹਿਆ। ਇਸੇ ਤਰ੍ਹਾਂ ਹੀ ਫਿਰੋਜ਼ਪੁਰ 'ਚ ਗੁਰੂ ਹਰਸਹਾਇ ਦੇ ਆਮ ਪਰਿਵਾਰ ਦੇ ਬੇਟੇ ਜਗਜੋਤ ਸਿੰਘ ਸੋਢੀ ਕੈਨੇਡੀਅਨ ਆਰਮੀ 'ਚ ਬਤੌਰ ਦੂਜੇ ਲੈਫਟੀਨੈਂਟ ਵਜੋਂ ਸ਼ਾਮਲ ਹੋਏ ਨੇ। ਜਗਜੋਤ ਸਿੰਘ ਸੋਢੀ ਦੇ ਪਿਤਾ ਸੁਖਚੈਨ ਸਿੰਘ ਸੋਢੀ ਗੁਰੂ ਹਰਸਹਾਇ 'ਚ ਏਸੀ ਰਿਪੇਅਰ ਦਾ ਕੰਮ ਕਰਦੇ ਸਨ। Canada 'ਚ ਜਗਜੋਤ ਸਿੰਘ ਸੋਢੀ ਨੂੰ ਇੰਨੀ ਵੱਡੀ ਪੋਸਟ ਮਿਲਣਾ ਗੁਰੂ ਹਰਸਹਾਇ ਇਲਾਕੇ ਲਈ ਬਹੁਤ ਮਾਣ ਵਾਲੀ ਗੱਲ ਹੈ। ਜਗਜੋਤ ਸਿੰਘ ਦੇ ਚਾਚੇ ਰਚਿਤ ਸੋਢੀ ਨੇ ਦੱਸਿਆ ਕਿ ਜਗਜੋਤ ਉੱਥੋਂ ਦਾ ਪੱਕਾ ਨਾਗਰਿਕ ਹੈ, ਜੋ ਕਿ ਆਪਣੇ ਪਰਿਵਾਰ ਨਾਲ ਪਿਛਲੇ 5 ਸਾਲਾਂ ਤੋਂ Canada 'ਚ ਰਹਿ ਰਿਹਾ ਹੈ। ਕੈਨੇਡੀਅਨ ਆਰਮੀ 'ਚ ਸਫਲਤਾ ਹਾਸਲ ਕਰਨ ਤੇ ਪਰਿਵਾਰ ਨੂੰ ਚੁਫੇਰਿਓਂ ਵਧਾਈਆਂ ਮਿਲ ਰਹੀਆਂ ਨੇ। ਜਗਜੋਤ ਸਿੰਘ ਸੋਢੀ ਨੇ ਇਹ ਮੁਕਾਮ ਹਾਸਲ ਕਰਨ ਲਈ ਸਖਤ ਮਿਹਨਤ ਕੀਤੀ। ਉਸ ਨੇ ਸ਼ੁਰੂ ਤੋਂ ਹੀ ਫੌਜ 'ਚ ਭਰਤੀ ਹੋਣ ਦਾ ਸੁਪਨਾ ਦੇਖਿਆ ਸੀ। ਪੀਲ ਰੀਜਨਲ ਪੁਲਿਸ ਨੇ ਜ਼ਬਰੀ ਵਸੂਲੀ ਨਾਲ ਸੰਬੰਧਿਤ ਗੋਲੀਬਾਰੀ ਦੀਆਂ ਦੋ ਘਟਨਾਵਾਂ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਚਾਰਜ ਕੀਤਾ ਹੈ, ਜਦਕਿ ਇੱਕ ਹੋਰ ਦੀ ਭਾਲ ਅਜੇ ਜਾਰੀ ਹੈ। ਪਹਿਲੀ ਘਟਨਾ 26 ਅਕਤੂਬਰ ਨੂੰ ਕੈਲੇਡਨ 'ਚ ਓਲਡ ਸਕੂਲ ਰੋਡ ਅਤੇ ਕ੍ਰੈਡਿਟ ਵਿਊ ਰੋਡ ਦੇ ਨੇੜੇ ਹਾਈਵੇ 10 ਦੇ ਪੱਛਮ 'ਚ ਵਾਪਰੀ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਉਸ ਦਿਨ ਸਵੇਰੇ 3 ਵਜੇ ਤੋਂ ਕੁਝ ਸਮਾਂ ਪਹਿਲਾਂ ਇੱਕ ਚਾਂਦੀ ਰੰਗ ਦੀ BMW SUV 'ਚ ਸਵਾਰ ਦੋ ਸ਼ੱਕੀ ਉਸ ਇਲਾਕੇ 'ਚ ਇੱਕ ਰਿਹਾਇਸ਼ੀ ਘਰ 'ਚ ਪਹੁੰਚੇ। ਜਾਂਚਕਰਤਾਵਾਂ ਨੇ ਕਿਹਾ ਕਿ CCTV footage 'ਚ ਨਜ਼ਰ ਆਇਆ ਕਿ ਉਹਨਾਂ 'ਚੋਂ ਇੱਕ ਨੇ ਡਰਾਈਵਵੇ ਤੇ ਜਲਨਸ਼ੀਲ ਪਦਾਰਥ ਸੁੱਟਿਆ ਤੇ ਅੱਗ ਲਗਾ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਦੋਵਾਂ ਸ਼ੱਕੀਆਂ ਨੇ ਰਿਹਾਇਸ਼ ਤੇ ਕਈ ਰਾਊਂਡ ਫਾਇਰ ਕੀਤੇ। ਥੋੜ੍ਹੀ ਦੇਰ ਬਾਅਦ ਇਹਨਾਂ ਦੀ ਦੋ ਸ਼ੱਕੀਆਂ ਨੇ ਕਥਿਤ ਤੌਰ ਤੇ ਬਰੈਂਪਟਨ 'ਚ ਡਿਕਸੀ ਰੋਡ ਅਤੇ ਐਡਵਾਂਸ ਬੁਲੇਵਾਰਡ ਦੇ ਨੇੜੇ ਹਾਈਵੇ 407 ਤੇ ਉੱਤਰ 'ਚ ਇੱਕ ਕਾਰੋਬਾਰੀ ਅਦਾਰੇ 'ਚ ਗੋਲੀਬਾਰੀ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਉਸ ਖੇਤਰ ਦੀ ਨਿਗਰਾਨੀ ਫੁਟੇਜ 'ਚ ਇੱਕ ਸ਼ੱਕੀ ਨੂੰ ਵਾਹਨ ਦੇ ਅੰਦਰੋਂ ਕਾਰੋਬਾਰੀ ਅਦਾਰੇ ਵੱਲ ਕਈ ਰਾਊਂਡ ਫਾਇਰ ਕਰਦੇ ਦਿਖਾਇਆ ਗਿਆ। ਦੋਵਾਂ ਘਟਨਾਵਾਂ 'ਚ ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ। ਇਹਨਾਂ ਮਾਮਲਿਆਂ 'ਚ 7 ਨਵੰਬਰ ਨੂੰ ਬਰੈਂਪਟਨ ਦੇ ਇਕਬਾਲ ਭਾਗਰੀਆ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਉੱਤੇ ਅਗਜ਼ਨੀ, ਬਿਨਾਂ ਅਧਿਕਾਰ ਹਥਿਆਰ ਰੱਖਣ ਅਤੇ ਜਾਅਲੀ ਦਸਤਾਵੇਜ਼ ਬਣਾਉਣ ਦੇ ਇੱਕ ਇੱਕ ਦੋਸ਼ ਦੇ ਨਾਲ-ਨਾਲ ਲਾਪਰਵਾਹੀ ਨਾਲ ਹਥਿਆਰ ਚਲਾਉਣ ਦੇ ਦੋ ਦੋਸ਼ ਲਗਾਏ ਗਏ ਨੇ। ਉਸ ਨੂੰ ਜ਼ਮਾਨਤ ਸੁਣਵਾਈ ਤੱਕ ਹਿਰਾਸਤ 'ਚ ਰੱਖਿਆ ਗਿਆ ਹੈ। ਇਹ ਜਾਂਚ ਅਜੇ ਵੀ ਜਾਰੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹ ਇਹਨਾਂ ਘਟਨਾਵਾਂ 'ਚ ਸ਼ਾਮਲ ਦੂਜੇ ਸ਼ੱਕੀ ਦੀ ਪਛਾਣ ਕਰਨ ਅਤੇ ਉਸ ਦਾ ਪਤਾ ਲਗਾਉਣ ਦਾ ਕੰਮ ਜਾਰੀ ਰੱਖ ਰਹੇ ਨੇ। ਜਿਸ ਕਿਸੇ ਕੋਲ ਵੀ ਹੋਰ ਜਾਣਕਾਰੀ ਹੈ, ਉਸ ਨੂੰ ਪੀਲ ਪੁਲਿਸ ਦੇ 21 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਨਾਲ 905 453 2121 ਐਕਸਟੈਂਸ਼ਨ 2133 ਜਾਂ ਗੁਮਨਾਮ ਤੌਰ ਤੇ ਕ੍ਰਾਈਮ ਸਟਾਪਰਸ ਨਾਲ ਸੰਪਰਕ ਕਰਨ ਲਈ ਕਿਹਾ ਗਿਆ ਹੈ। ਪੰਜਾਬ ਦੇ ਮਾਨਸਾ ਵਿਖੇ ਇੱਕ ਕੀਟਨਾਸ਼ਕ ਦੁਕਾਨ ਤੇ ਹੋਈ ਗੋਲੀਬਾਰੀ ਦੇ ਮਾਮਲੇ 'ਚ ਪੁਲਿਸ ਵੱਲੋਂ ਨਵਾਂ ਖੁਲਾਸਾ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਅਨੁਸਾਰ ਦੁਕਾਨ ਮਾਲਕ ਦੇ ਪੁੱਤਰ ਨੇ Canada ਸਟੂਡੈਂਟ ਇਲੈਕਸ਼ਨ 'ਚ ਹਿੱਸਾ ਲਿਆ ਸੀ, ਜਿਸ ਕਾਰਨ ਉਸ ਦੇ ਵਿਰੋਧੀ ਧੜੇ ਨੇ ਪਰਿਵਾਰ ਤੇ ਫਾਇਰਿੰਗ ਕਰਵਾਈ ਸੀ। ਪੁਲਿਸ ਨੇ ਇਸ ਮਾਮਲੇ 'ਚ ਇੱਕ ਵਿਅਕਤੀ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਪੁਲਿਸ ਨੇ ਵਿਦੇਸ਼ 'ਚ ਰਹਿੰਦੇ ਤਿੰਨ ਪੰਜਾਬੀਆਂ ਗੁਰਸਾਹਿਬ ਸਿੰਘ, ਰਮਨਪ੍ਰੀਤ ਸਿੰਘ ਤੇ ਬਲਜਿੰਦਰ ਸਿੰਘ ਨੂੰ ਇਸ ਮਾਮਲੇ 'ਚ ਨਾਮਜ਼ਦ ਕੀਤਾ ਹੈ।
28 ਅਕਤੂਬਰ ਨੂੰ ਮਾਨਸਾ ਸ਼ਹਿਰ 'ਚ ਇੱਕ ਕੀਟਨਾਸ਼ਕ ਦੁਕਾਨ ਤੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਸਨ। ਮਾਨਸਾ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਕਿਹਾ ਕਿ ਜਾਂਚ ਤੋਂ ਪਤਾ ਲੱਗਾ ਕਿ ਕੀਟਨਾਸ਼ਕ ਦੁਕਾਨ ਮਾਲਕ ਦਾ ਪੁੱਤਰ Canada 'ਚ ਪੜ੍ਹ ਰਿਹਾ ਹੈ ਤੇ ਉੱਥੇ ਵਿਦਿਆਰਥੀ ਚੋਣਾਂ 'ਚ ਹਿੱਸਾ ਲੈ ਰਿਹਾ ਸੀ, ਜਿਸ ਕਾਰਨ ਜਲੰਧਰ ਦੇ ਰਹਿਣ ਵਾਲੇ ਮਨਜੋਤ ਸਿੰਘ ਦੀ ਅਗਵਾਈ 'ਚ ਉਸ ਦੇ ਵਿਰੋਧੀ ਧੜੇ ਨੇ ਉਸ ਦੇ ਪਰਿਵਾਰ ਤੇ ਗੋਲੀਆਂ ਚਲਾਈਆਂ। ਐਸਪੀ ਨੇ ਕਿਹਾ ਕਿ ਇਸ ਮਾਮਲੇ 'ਚ ਮਨਜੋਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਤੋਂ ਇੱਕ 9 mm ਪਿਸਤੌਲ, ਦੋ ਕਾਰਤੂਸ, ਇੱਕ 32 ਬੋਰ ਪਿਸਤੌਲ ਅਤੇ ਚਾਰ ਕਾਰਤੂਸ ਬਰਾਮਦ ਕੀਤੇ ਗਏ ਨੇ। ਇਸ ਮਾਮਲੇ 'ਚ ਵਿਦੇਸ਼ 'ਚ ਰਹਿਣ ਵਾਲੇ ਰਾਜਨ ਭਗਤ, ਸ਼ਰਨਜੀਤ ਸਿੰਘ ਉਰਫ ਸ਼ਰਨ ਔਲਖ ਅਤੇ ਜਸਪ੍ਰੀਤ ਸਿੰਘ ਲਾਲੂ ਮਾਜਰਾ ਨੂੰ ਨਾਮਜ਼ਦ ਕੀਤਾ ਗਿਆ। ਮੌਂਟਰੀਅਲ 'ਚ ਬੈਲ ਸੈਂਟਰ, ਜੋ ਕਿ ਮੌਂਟਰੀਅਲ ਕੈਨੇਡੀਅਨਜ਼ ਹਾਕੀ ਟੀਮ ਦਾ ਘਰ ਹੈ, ਵਿਖੇ 12,000 ਤੋਂ ਵੱਧ ਡਾਕਟਰਾਂ ਨੇ ਇਕੱਠੇ ਹੋ ਕੇ ਕੰਮ ਅਤੇ ਤਨਖਾਹ ਢਾਂਚੇ 'ਚ ਵੱਡੇ ਬਦਲਾਅ ਲਿਆਉਣ ਵਾਲੇ ਇੱਕ ਨਵੇਂ ਕਾਨੂੰਨ ਦੀ ਨਿੰਦਾ ਕੀਤੀ। ਇਹਨਾਂ 'ਚੋਂ ਕੁਝ ਡਾਕਟਰਾਂ ਨੇ ਹਾਕੀ ਜਰਸੀ ਪਾਈ ਹੋਈ ਸੀ ਅਤੇ ਕੁਝ ਨੇ ਕਿਊਬਿਕ ਸਰਕਾਰ ਦਾ ਸਾਹਮਣਾ ਕਰਦੇ ਹੋਏ ਪਲੇ ਕਾਰਡ ਫੜੇ ਹੋਏ ਸਨ। ਕਿਊਬਿਕ ਦੇ ਮਾਹਿਰ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੀ ਫੈਡਰੇਸ਼ਨ ਡੇਸ ਮੈਡੀਸਿਨਜ਼ ਸਪੈਸ਼ਲਿਸਟਸ do Quebec ਦੇ ਬੋਰਡ ਮੈਂਬਰ ਅਤੇ ਮਨੋਚਿਕਿਤਸਕ ਡਾਕਟਰ ਕਰੀਨ ਇਗਾਟੂਆ ਨੇ ਕਿਹਾ ਕਿ ਇਸ ਕਾਨੂੰਨ ਨੂੰ ਅਜਿਹੀ ਚੀਜ਼ ਵਜੋਂ ਪੇਸ਼ ਕੀਤਾ ਗਿਆ ਸੀ ਜੋ ਪਹੁੰਚ 'ਚ ਸੁਧਾਰ ਕਰੇਗੀ, ਜਦਕਿ ਅਸਲ 'ਚ ਇਹ ਕਾਨੂੰਨ ਸਾਡੇ ਸਿਸਟਮ ਨੂੰ ਤੋੜ ਰਿਹਾ ਹੈ। ਇਹ ਹਰ ਕਿਸੇ ਦਾ ਮਨੋਬਲ ਡੇਗ ਰਿਹਾ ਹੈ ਤੇ ਇਸ ਨੂੰ ਤੁਰੰਤ ਮੁਅੱਤਲ ਕਰਨ ਦੀ ਜ਼ਰੂਰਤ ਹੈ। ਮੈਡੀਕਲ ਵਿਦਿਆਰਥੀਆਂ, ਰੈਜ਼ੀਡੈਂਟਸ, ਪਰਿਵਾਰਕ ਡਾਕਟਰਾਂ ਅਤੇ ਮਾਹਿਰ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਫੈਡਰੇਸ਼ਨਜ਼ ਇਸ ਕਾਨੂੰਨ ਦੀ ਨਿੰਦਾ ਕਰਨ ਲਈ ਇਕਜੁੱਟ ਹੋ ਗਈਆਂ ਨੇ, ਜਿਸ ਨੂੰ ਅਜੇ ਵੀ ਬਿੱਲ 2 ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਾਨੂੰਨ ਤਾਨਾਸ਼ਾਹੀ ਤਰੀਕੇ ਨਾਲ ਲਾਗੂ ਕੀਤਾ ਜਾ ਰਿਹਾ ਤੇ ਖਤਰਨਾਕ ਹੈ। ਇਹ ਜਿਹੜੀ ਵੱਡੀ ਤਬਦੀਲੀ ਜੋ ਵਿਧਾਨ ਸਭਾ 'ਚ ਜ਼ਬਰਦਸਤੀ ਤਰੀਕਿਆਂ ਨਾਲ ਅਪਣਾਈ ਗਈ ਹੈ, ਉਹ ਕਿਊਬਿਕ ਸੂਬੇ 'ਚ ਸਰਕਾਰ, ਆਬਾਦੀ ਅਤੇ ਡਾਕਟਰਾਂ ਵਿਚਕਾਰ ਸਾਡੀ ਆਪਸੀ ਸਮਝ ਅਤੇ ਇਤਿਹਾਸਕ ਸਤਿਕਾਰ ਦਾ ਅਪਮਾਨ ਹੈ। ਕਿਊਬਿਕ ਸਰਕਾਰ ਨੇ 25 ਅਕਤੂਬਰ ਨੂੰ ਕਾਨੂੰਨ ਪਾਸ ਕਰਨ ਲਈ ਕਲੋਜ਼ਰ ਦਾ ਸਹਾਰਾ ਲਿਆ। ਸਰਕਾਰ ਦਾ ਕਹਿਣਾ ਹੈ ਕਿ ਦੇਖਭਾਲ 'ਚ ਸੁਧਾਰ ਲਈ ਬਦਲਾਅ ਜ਼ਰੂਰੀ ਹੈ, ਕਿਉਂਕਿ ਸੂਬੇ 'ਚ 2 ਮਿਲੀਅਨ ਲੋਕਾਂ ਕੋਲ ਮੁੱਢਲੀ ਦੇਖਭਾਲ ਤੱਕ ਪਹੁੰਚ ਨਹੀਂ ਹੈ। ਦੂਜੇ ਪਾਸੇ ਡਾਕਟਰਾਂ ਦਾ ਕਹਿਣਾ ਹੈ ਕਿ ਨਵਾਂ ਕਾਨੂੰਨ ਕਿਊਬਿਕ 'ਚ ਕੰਮ ਕਰ ਰਹੇ ਡਾਕਟਰਾਂ ਨੂੰ ਦੂਰ ਭਜਾ ਦੇਵੇਗਾ। ਜੇਕਰ ਡਾਕਟਰ ਸੂਬਾ ਛੱਡ ਜਾਂਦੇ ਨੇ ਤਾਂ ਉਹਨਾਂ ਦੀ ਘਾਟ ਪਹਿਲਾਂ ਨਾਲੋਂ ਵੀ ਵੱਧ ਜਾਵੇਗੀ, ਉਡੀਕ ਸਮਾਂ ਵਧੇਗਾ। ਡਾਕਟਰਾਂ ਦਾ ਕਹਿਣਾ ਹੈ ਕਿ ਉਹ ਇਸ ਕਾਨੂੰਨ ਵਿਰੁੱਧ ਆਵਾਜ਼ ਉਠਾਉਂਦੇ ਰਹਿਣਗੇ, ਜਿਸ ਬਾਰੇ ਉਹਨਾਂ ਦਾ ਮੰਨਣਾ ਹੈ ਕਿ ਇਹ ਬਿਮਾਰ ਸਿਹਤ ਸੰਭਾਲ ਪ੍ਰਣਾਲੀ ਨੂੰ ਹੋਰ ਦੁੱਖ ਦੇ ਰਿਹਾ ਹੈ। ਦੱਸ ਦਈਏ ਕਿ ਕਿਊਬਿਕ ਦੇ ਕਈ ਡਾਕਟਰ ਹੁਣ ਹੋਰਨਾਂ ਸੂਬਿਆਂ 'ਚ ਪ੍ਰੈਕਟਿਸ ਕਰਨ ਦੀ ਸੋਚ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਜਹਾਜ਼ ਚੜ੍ਹਨ ਲੱਗਿਆਂ ਵੀ ਵੀਜ਼ਾ ਰੱਦ ਕਰ ਸਕਣਗੇ ਇਮੀਗ੍ਰੇਸ਼ਨ ਅਫਸਰ। Canada ਨੇ ਇਮੀਗ੍ਰੇਸ਼ਨ ਬਾਰੇ ਆਪਣੇ ਦਿਸ਼ਾ ਨਿਰਦੇਸ਼ਾਂ ਨੂੰ ਕੀਤਾ ਅਪਗ੍ਰੇਡ। ਕੈਨੇਡੀਅਨ ਕੁੜੀ ਨੂੰ ਅਮਰੀਕਾ 'ਚ ਦਾਖਲੇ ਤੋਂ ਰੋਕਿਆ, ਵੈਧ ਟਿਕਟ ਹੋਣ ਦੇ ਬਾਵਜੂਦ ਅਫਸਰਾਂ ਨੇ ਭੇਜਿਆ ਵਾਪਸ। ਯੂਰਪ ਜਾਣ ਵਾਲੇ ਕੈਨੇਡੀਅਨ ਯਾਤਰੀਆਂ ਨੂੰ ਨਵੇਂ ਸਰਹੱਦੀ ਉਪਾਵਾਂ ਦਾ ਸਾਹਮਣਾ। ਕੈਨੇਡੀਅਨ ਯਾਤਰੀਆਂ ਨੂੰ ਆਪਣੇ ਬਾਰੇ ਹੋਰ ਜਾਣਕਾਰੀ ਦੇਣ ਲਈ ਕਿਹਾ ਜਾ ਰਿਹਾ ਹੈ। ਸ਼ਹਿਨਾਜ਼ ਗਿੱਲ ਨੂੰ Canada 'ਚ ਪਏ ਧੱਕੇ, ਵੱਢੀਆਂ ਚੂੰਡੀਆਂ। ਸ਼ਹਿਨਾਜ਼ ਨੇ ਕਿਹਾ, ਇਹ ਪ੍ਰਸ਼ੰਸਕਾਂ ਦਾ ਮੇਰੇ ਪ੍ਰਤੀ ਪਿਆਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.